ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਇਸ ਟਾਈਮ ਅਸੀਂ ਪਿੰਡ ਖੜੇ ਆ ਸਿੰਘਪੁਰੇ। ਜਦੋਂ ਆਪਾਂ ਪੰਜਾਬ ਤੋਂ ਹਰਿਆਣੇ 'ਚ ਐਂਟਰ ਕਰਦੇ ਆ, ਪਿੰਡ ਆਉਂਦਾ ਸਿੰਘਪੁਰਾ, ਕਾਫੀ ਮਸ਼ਹੂਰ ਪਿੰਡ ਆ, ਤੁਸੀਂ ਸਾਰੇ ਜਾਣਦੇ ਹੋ, ਪਹਿਲਾ ਪਿੰਡ ਹੈ ਸਿੰਘਪੁਰਾ। ਤੇ ਆਪਣੇ ਨਾਲ ਬਾਈ ਕੁਲਦੀਪ ਖੜਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਕੁਲਦੀਪ ਮਿਸਤਰੀਆਂ ਦਾ ਮੁੰਡਾ, ਇੱਕ ਆਮ ਜਿਹੇ ਗਰੀਬ ਜਿਹੇ ਘਰ ਚੋਂ ਮੁੰਡੇ ਨੇ ਉੱਠ ਕੇ ਮਿਹਨਤ ਕਰਕੇ ਕੰਮ ਸਿੱਖ ਕੇ ਇੱਕ ਆਪਦਾ ਰੁਜ਼ਗਾਰ ਤੋਰਿਆ, ਕੰਮ ਤੋਰਿਆ। ਆਹ ਖੜੀ ਆ ਮਰੂਤੀ ਕਾਰ। ਮਰੂਤੀ ਕਾਰ ਨੂੰ ਨਾ ਬਾਈ ਆਹ ਦਿਖਾ ਦੇ, ਪਿੱਛੋਂ ਬਾਡੀਆਂ ਲਾਉਂਦਾ ਇਸ ਤਰ੍ਹਾਂ। ਮੰਨ ਲਓ ਜਿਹੜੀ ਮਰੂਤੀ ਕਾਰ ਲੰਘ ਜਾਂਦੀ ਹੈ ਡੇਟ ਤੋਂ ਹਨਾ, ਉਹਨੂੰ ਐ ਕੱਟ ਕੇ ਬਾਡੀਆਂ ਲਾਉਂਦੇ ਆ। ਬਾਈ ਕਿੰਨਾ ਟਾਈਮ ਹੋ ਗਿਆ ਕੁਲਦੀਪ ਤੁਹਾਨੂੰ ਇਹ ਬਾਡੀਆਂ ਲਾਉਂਦਿਆਂ ਨੂੰ?
ਆਪ ਨੂੰ ਵੀਰੇ 3 ਸਾਲ ਹੋ ਗਏ ਬਾਡੀਆਂ ਲਾਉਂਦੇ ਨੂੰ।
3 ਸਾਲ। ਹੁਣ ਤੱਕ ਕਿੰਨੀਆਂ ਕੁ ਕਾਰਾਂ ਦੇ ਲਾਤੀਆਂ?
ਹਾਂਜੀ। ਹੁਣ ਤੱਕ ਵੀਰੇ 25-30 ਕਾਰਾਂ ਦੇ ਬਾਡੀ ਲਾਤੀ ਹੋਣੀ ਹੈ।
ਕਿਹੜੇ ਕਿਹੜੇ ਕੰਮਾਂ 'ਚ ਆ ਜਾਂਦੀਆਂ ਬਾਈ ਇਹ?
ਇਹ ਵੀਰੇ ਜਿਵੇਂ ਬੱਕਰੀਆਂ ਹੋਈਆਂ ਮੇਲੇ ਦੇ ਲਈ।
ਅੱਛਾ, ਬੱਕਰੀਆਂ ਲਿਜਾਣੀਆਂ ਮੇਲੇ ਮੂਲੇ ਤੇ। ਹਾਂ, ਉੱਚੀ ਬੋਲ।
ਹਾਂਜੀ, ਤੇ ਹਰਾ ਢੋਣ ਖਾਤਰ ਜੀ, ਤੇ ਊਂ ਵੀ ਕੋਈ ਵੀ ਘਰ ਦਾ ਕੰਮ, ਦੋਧੀਆਂ ਖਾਤਰ, ਇਹ ਸਾਰੇ ਹਰੇਕ ਕੁਛ ਵੀ ਜ਼ਿਮੀਂਦਾਰ ਦੇ ਹਰੇਕ ਕੰਮ ਦੇ ਆਉਂਦੀ ਹੈ ਜੀ।
ਹਰਾ ਢੋਣ ਖਾਤਰ। ਹਾਂ, ਅੱਛਾ, ਰੇਹ ਕੰਮ ਆਉਂਦੀ ਹੈ।
ਹਾਂਜੀ।
ਜੇ ਗੱਲ ਕਰੀਏ ਖਰਚੇ ਦੀ, ਕਿੰਨਾ ਕੁ ਖਰਚਾ ਆਉਂਦਾ ਇਹ ਤੇ?
ਇਹ ਤੇ ਇਸ ਬਾਡੀ ਤੇ ਜੀ ਹੁਣ ਤੱਕ ਵਿੱਚੇ ਰੰਗ ਕਰਕੇ ਬੱਤੀਆਂ ਬੁੱਤੀਆਂ ਕਰਕੇ ਜੀ 25,000 ਰੁਪਇਆ ਆਉਂਦਾ ਜੀ।
ਹਾਂ, ਅੱਛਾ, 24-25,000 ਰੁਪਏ ਖਰਚਾ ਆ ਜਾਂਦਾ।
24-25 ਹਜ਼ਾਰ ਜੀ।
ਅੱਛਾ, ਮਰੂਤੀ ਅਗਲਾ ਜਿਹੇ ਜੀ ਮਰਜ਼ੀ ਲੈ ਕੇ ਦੇਵੇ।
ਹਾਂਜੀ, ਜੈਨ, ਮਰੂਤੀ ਤੇ ਵੈਗਨਰ ਤਿੰਨੇ ਗੱਡੀਆਂ ਦੇ ਬਾਡੀ ਲੱਗ ਜਾਂਦੀ ਹੈ ਜੀ।
ਹਾਂ ਹਾਂ। ਤੇ ਇਹਦੇ ਫਿਰ ਜੇ ਮੰਨ ਲਾ ਕਿਸੇ ਨੇ ਸਿਲੰਡਰ ਤੇ ਚਲਾਉਣੀ ਹੋਵੇ, ਸਿਲੰਡਰ ਕਿੱਥੇ ਟਿਕੂਗਾ?
ਇਹਦੇ ਸਿਲੰਡਰ ਤੇ ਜੀ ਆਹ ਜਿਹੜੀ ਇੱਧਰਲੀ ਸ਼ੀਟ ਹੈ, ਇਹਨੂੰ ਇੱਥੋਂ ਫੋਲਡ ਕਰਕੇ ਮਗਰ ਸਿਲੰਡਰ ਤੇ ਹੋ ਜਾਂਦੀ ਹੈ ਜੀ।
ਹਾਂ, ਅੱਛਾ, ਇੱਥੇ ਸਿਲੰਡਰ ਟਿਕਦਾ ਹੋ ਜਾਂਦਾ।
ਹਾਂਜੀ।
ਠੀਕ ਹੈ। ਤੇ ਬਈ ਇਹਦੇ ਪੰਪ ਵੀ ਤੁਸੀਂ ਲਾਇਆ ਇੱਕ ਗੱਡੀ ਦੇ, Lift pump?
ਹਾਂਜੀ, ਪੰਪ ਵੀ ਲਾਇਆ ਜੀ। ਹਾਂਜੀ।
ਤੇ ਉਹ ਕਿੱਥੇ ਗਈ ਹੈ ਗੱਡੀ ਉਹ?
ਉਹ ਭਵਾਨੀਗੜ੍ਹ ਗਈ ਹੈ ਜੀ ਗੱਡੀ।
ਅੱਛਾ, ਉਹ ਕਿਹੜੇ ਜਿਵੇਂ ਆਹ ਆਪਣਾ ਗੋਹਾ ਸਿੱਟਣ ਵਾਸਤੇ?
ਹਾਂਜੀ, ਉਹਨਾਂ ਦੇ ਫਾਰਮ ਸੀ, ਫਾਰਮ ਦੇ ਵਿੱਚ ਬੁੜੀਆਂ ਕੰਮ ਕਰਦੀਆਂ ਉੱਧਰ ਹਰਿਆਣੇ, ਤੁਹਾਨੂੰ ਪਤਾ ਹੀ ਹੈ, ਤੇ ਉਹ ਬੁੜੀਆਂ ਹੀ ਤੋਰਦੀਆਂ, ਉਹਨਾਂ ਚੱਕਿਆ ਨਹੀਂ ਜਾਂਦਾ ਫਾਰਮ ਦਾ ਕਰਕੇ, ਤੇ ਉਹਨਾਂ ਪੰਪ ਲਵਾਇਆ ਸੀ।
ਹਾਂ ਬਾਈ, ਟਰਾਲੀ ਵਾਲਾ ਪੰਪ ਬਾਈ ਨੇ ਸਾਨੂੰ ਵੀਡੀਓ ਦਿਖਾਈ ਆ, ਉਹਦੇ ਮੋਬਾਈਲ 'ਚ ਫਿੱਟ ਕਰਤਾ, ਜਮਾਂ ਐਨ ਓਕੇ ਕਰਤਾ। ਤੇ ਉਹਨਾਂ ਦੀਆਂ ਬਾਈ ਕਹਿੰਦਾ ਫਾਰਮ ਵਾਲਾ ਸੀ ਤੇ ਬੁੜੀਆਂ ਚਲਾਉਂਦੀਆਂ ਸੀ ਗੱਡੀ। ਤੇ ਤਿੰਨ ਚਾਰ ਕੰਮ ਆ ਜਾਂਦੇ, ਜਿਵੇਂ ਬੱਕਰੀਆਂ ਲਿਜਾਣੀਆਂ ਕਿਸੇ ਨੇ, ਦੋਧੀਆਂ ਦੇ, ਜਿਹੜੀਆਂ ਬਾਈ ਦੋਧੀਆਂ ਵਾਲੀਆਂ, ਉਹਦੇ ਉੱਤੇ ਐਕਸਟਰਾ ਕੀ ਕੀ ਕੁਝ ਜੜ ਦਿੰਦੇ ਹੋ?
ਐਕਸਟਰਾ ਵੀਰੇ ਉਹਦੇ ਇੱਥੇ ਪਿਛਲੇ ਪਾਸੇ ਕੰਡਾ ਜੜਿਆ ਜਾਂਦਾ ਹੈ, ਥੱਲੇ ਨੀਚੇ।
ਅੱਛਾ, ਦੁੱਧ ਤੋਲਣ ਵਾਲਾ ਕੰਡਾ। ਹਾਂ
ਹਾਂਜੀ, ਉਹਦਾ ਮੀਟਰ ਅੰਦਰ ਲੱਗ ਜਾਂਦਾ ਜੀ, ਸਕਰੀਨ ਦੇ ਵਿੱਚ ਦਿਖ ਜਾਂਦਾ, ਤੇ ਇੱਥੇ ਬਕਸਾ ਬਣਦਾ ਉਹਦਾ ਸਪੈਸ਼ਲ ਫੈਂਟ ਵਾਲਾ।
ਹਾਂ, ਅੱਛਾ, ਫੈਂਟ ਵਾਲਾ ਬਕਸਾ ਲੱਗ ਜਾਂਦਾ, ਜਮਾ ਕੰਪਲੀਟ, ਕੋਈ ਦਿੱਕਤ ਨਹੀਂ ਆਉਂਦੀ।
ਹਾਂਜੀ। ਨਹੀਂ, ਕੋਈ ਦਿੱਕਤ ਨਹੀਂ ਆਉਂਦੀ।
ਖਰਚਾ ਉਹ ਤੇ ਵੀ ਇੰਨਾ ਕੀ ਆਉਂਦਾ?
ਉਹਦੇ ਤੇ ਵੀ ਇੰਨਾ ਕੀ ਆਉਂਦਾ ਜੀ।
ਠੀਕ ਹੈ। ਮਰੂਤੀ ਅਗਲਾ ਮਰੂਤੀ, ਜੈਨ ਤੇ ਵੈਗਨਰ ਜਿਹੇ ਜਿਹੀ ਮਰਜ਼ੀ ਖਰੀਦੇ, ਤੇ ਪਿੱਛੋਂ ਤੁਸੀਂ ਬਾਡੀ ਵੱਢ ਕੇ ਲਾ ਕੇ ਜੜ ਦਿੰਦੇ।
ਹਾਂਜੀ।
ਕਿਹ ਦਿਨਾਂ 'ਚ ਫਿੱਟ ਕਰਕੇ ਦੇ ਦਿੰਦੇ ਹੋ?
ਹਾਂਜੀ। ਇਹ 7 ਕੁ ਦਿਨਾਂ ਦਾ ਪ੍ਰੋਸੀਜਰ ਹੁੰਦਾ ਜੀ, 7 ਦਿਨਾਂ 'ਚ ਧਰ ਦਿੰਦੇ ਆ।
ਅੱਛਾ, 7 ਦਿਨਾਂ 'ਚ ਰੰਗ ਰੂੰਗ ਕਰਕੇ ਕੰਪਲੀਟ ਕਰਕੇ ਦੇ ਦਿੰਦੇ ਹੋ।
7 ਦਿਨਾਂ 'ਚ। ਹਾਂਜੀ।
ਆਹ ਬਾਈ ਦਾ ਨੰਬਰ ਚੱਲੀ ਜਾਂਦਾ, ਕਿਸੇ ਵੀਰ ਨੇ ਗੱਡੀ ਤਿਆਰ ਕਰਵਾਉਣੀ ਹੋਵੇ, ਤੁਸੀਂ ਮਰੂਤੀ ਆਪਦੀ ਜਿਹੇ ਜਿਹੀ ਮਰਜ਼ੀ ਲੈ ਕੇ ਬਾਈ ਨੂੰ ਦੇ ਜਾਓ, ਹਫ਼ਤੇ ਬਾਅਦ ਇਸ ਤਰ੍ਹਾਂ ਬਾਡੀ ਲਾ ਕੇ ਤੁਹਾਨੂੰ ਕੰਪਲੀਟ ਕਰਕੇ ਦੇ ਦੂ। ਠੀਕ ਆ। ਬੰਦਾ ਗਰੀਬ ਜੇ ਘਰੋਂ ਆ, ਮੁੰਡੇ ਨੇ ਨਵੇਂ ਕੰਮ ਤੋਰਿਆ, ਆਪਣਾ ਯਾਰ ਮਿੱਤਰ ਆ, ਉਹਨਾਂ ਦਾ ਰਿਸ਼ਤੇਦਾਰ ਆ। ਮੈਂ ਸਪੈਸ਼ਲ ਉਹਦੇ ਕਹਿਣ ਤੇ ਇੱਥੇ ਬਾਈ ਕੋਲੇ ਆਇਆਗਾ ਵੀ ਇਹ ਬਾਈ ਦਾ ਇਹਦਾ ਕੰਮ ਚੱਲ ਪਏ, ਮਿਹਨਤੀ ਮੁੰਡਾ ਗਾ। ਤੇ ਆਹ ਨੰਬਰ ਚਲੀ ਤੇ ਬਾਕੀ ਸਿਰੇ ਜਾਣ ਵਾਲਾ ਬੰਦਾ ਨਹੀਂ, ਕੰਮ ਕਰੂ ਐਨ ਜਮਾ ਤਸੱਲੀ ਬਸ। ਤੁਸੀਂ ਚੈੱਕ ਕਰੋ, ਐਂ ਲੱਗਦਾ ਨਾ ਜਿਵੇਂ ਉੱਥੋਂ ਵਾਲੇ ਬਿਲਗੇ ਵਾਲਿਆਂ ਨੇ ਟਰਾਲਾ ਬਣਾਇਆ ਹੁੰਦਾ, ਇਹ ਜਿਹੜਾ ਪਿਆ ਨਾ ਸਿਸਟਮ ਹਨਾ। ਤੇ ਬਾਕੀ ਬਾਈ ਗੱਡੀ ਛੱਡ ਕੇ ਜਾਣ ਤੇ ਲੈ ਜਾਣ ਬਸ, ਹੈਂ?
ਹਾਂਜੀ।
ਤੇ ਹੋਰ ਸਮਾਨ ਸਮੂਨ ਕੁਛ ਨਹੀਂ ਲੈ ਕੇ ਦੇਣਾ ਉਹਨਾਂ ਨੇ?
ਨਹੀਂ, ਕੁਛ ਸਮਾਨ ਨਹੀਂ ਲੈ ਕੇ ਦੇਣਾ, ਜਿਹੋ ਜਿਹੀ ਰੰਗ ਹੋਊ, ਕੋਈ ਐ ਰੰਗ ਦੇ ਵਿੱਚ ਕਮੀ ਨਹੀਂ ਤੁਹਾਨੂੰ ਮਿਲੂਗੀ ਜੀ।
ਜਮਾ ਐਨ ਨਾਲ ਮਿਲਾ ਦੂੰਗੀ। ਠੀਕ।
ਕਿੰਨੇ ਲੱਗ ਜਾਂਦੇ ਆ ਬਾਈ?
ਹਫਤਾ ਦੱਸਤਾ ਬਾਈ ਨੇ, ਹਫਤਾ। ਤੇ ਵੀਡੀਓ ਨੂੰ ਅੱਗੇ ਅੱਗੇ ਸ਼ੇਅਰ ਕਰਿਓ ਤਾਂ ਕਿ ਬਾਈ ਦਾ ਰੁਜ਼ਗਾਰ ਚੱਲ ਸਕੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।